ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਅਮਰਤਵੇਲੇ ਗੁਰਦੁਆਰਾ ਸਾਹਿਬ ਟੇਲਾ ਬਾਬਾ ਫਰੀਦ ਜੀ ਦੇ ਗੇਟ ਦੇ ਬਾਹਰ ਤੋਂ ਸੱਚਖੰਡ ਦੇ ਵਿੱਚ ਬਰਾਜਮਾਨ ਤਨਤਨ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਤਨਤਨ ਬਾਬਾ ਸੇਖਪਰੀ ਜੀ ਉਹਨਾਂ ਦੇ ਚਰਨਾਂ ਦੇ ਵਿੱਚ ਗੇਟ ਦੇ ਬਾਹਰ ਤੋਂ ਹਾਇਰੀਆਂ ਭਰਾਵਾਂਗੇ ਤਾਂ ਅੱਜ ਦਿਨ ਮੰਗਲਵਾਰ ਹੈ 28 ਅਕਤੂਬਰ ਹੈ ਦੇਸੀ ਮਹੀਨਾ 12 ਕਤਕ ਹੈ ਕਰੋ ਦਰਸ਼ਨ ਤੰਤਨ ਬਾਬਾ ਸੇਖਪਰੀ ਜੀ ਦੇ ਸੱਜੇ ਪਾਸੇ ਸੱਚਖੰਡ ਦੇ ਵਿੱਚ ਬਰਾਜ਼ਮਾ ਤੰਤਨ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਉਹਨਾਂ ਦੇ ਫਰੀਦ ਹਾਲ ਦੇ ਗੇਟ ਦੇ ਬਾਹਰ ਤੋਂ ਪਰੋਹਾਇਰਿਆ ਕਰੋ ਦਰਸ਼ਨ ਜੀ ਖੱਬੇ ਪਾਸੇ ਤੰਤਨ ਬਾਬਾ ਸੇਖ ਫਰੀ ਜੀ ਦੇ ਸਥਾਨ ਦੇ ਗੇਟ ਦੇ ਬਾਹਰ ਤੋਂ ਵੀ ਪਰੋਹਾਇਰਿਆ ਕਰੋ ਦਰਸ਼ਨ ਜੀ ਰੋਜ਼ਾਨਾ ਦੀ ਤਰ੍ਹਾਂ 3:30 ਵਜੇ ਗੇਟ ਖੁੱਲਣਗੇ 3:50 ਮਿੰਟ ਤੇ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਪ੍ਰਕਾਸ਼ ਹੋਣਗੇ। ਤੁਹਾਨੂੰ ਸੱਚਖੰਡ ਸਾਹਿਬ ਤੋਂ ਪ੍ਰਕਾਸ਼ ਤਾਂ ਤੇ ਜਾਣ ਸਮੇਂ ਔਰ ਪ੍ਰਕਾਸ਼ ਹੋਣ ਸਮੇਂ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਦਰਸ਼ਨ ਕਰਵਾਵਾਂਗੇ। ਉਸ ਤੋਂ ਬਾਅਦ ਅੱਜ ਜੋ ਹੁਕਮਨਾਮਾ ਸੇਵਾਉਣਗੇ ਉਹ ਵੀ ਤੁਹਾਨੂੰ ਸਰਵਣ ਕਰਵਾਵਾਂਗੇ। ਫਿਰ ਹਾਲ ਤੁਸੀਂ ਕੋਸ਼ਿਸ਼ ਕਰਿਓ ਅੰਮ੍ਰਿਤ ਵੇਲੇ ਜਦੋਂ ਉੱਠੋਗੇ ਆਪਣਾ ਫੋਨ ਖੋਲੋਗੇ ਫੋਨ ਚਲਾਓਗੇ ਫੋਨ ਰਾਹੀਂ ਜਰੂਰ ਕੋਸ਼ਿਸ਼ ਕਰਿਓ ਅੰਮ੍ਰਿਤ ਵੇਲੇ ਗੁਰਦੁਆਰਾ ਸਾਹਿਬ ਟਿੱਲਾ ਬਾਬਾ ਫਰੀਦ ਜੀ ਦੇ ਗੇਟ ਦੇ ਬਾਹਰ ਤੋਂ ਸੱਚਖੰਡ ਦੇ ਵਿੱਚ ਬਰਾਜਮਾਨ ਤੰਤਨ ਸਿਰ ਗੁਰੂ ਗ੍ਰੰਥ ਸਾਹਿਬ ਜੀ ਤੰਤਨ ਬਾਬਾ ਸ਼ੇਕਰੀ ਜੀ ਉਹਨਾਂ ਦੇ ਚਰਨਾਂ ਦੇ ਵਿੱਚ ਆਇਰਿਆ ਭਰਨ ਤੋਂ ਬਾਅਦ ਅਰਦਾਸ ਬੇਨਤੀ ਕਰਿਓ ਤਾਂ ਜੋ ਤੁਹਾਡਾ ਤੇ ਤੁਹਾਡੇ ਪਰਿਵਾਰ ਦਾ ਤੇ ਸਭ ਦਾ ਦਿਨ ਵਧੀਆ ਬਤੀਤ ਹੋ ਸਕੇ ਸਾਡੇ ਵੱਲੋਂ ਵੀ ਇਹ ਅਰਦਾਸ ਬੇਨਤੀ ਹੈ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਬਾਬਾ ਫਰੀਦ ਜੀ ਸਾਹਿਬ ਤੇ ਮਿਹਰ ਭਰਿਆ ਅਰਥ ਰੱਖਣ ਤੰਦਰੁਸਤੀਆਂ ਬਖਸ਼ਣ ਚੜ੍ਹਦੀਆਂ ਕਲਾਂ ਦੇ ਵਿੱਚ ਰੱਖਣ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ